ਪਾਨਾ ਸਿੱਧੂ ਵੀ ਪਿਓਰਲੀ ਵਿਕਟਿਮ ਹੈ ਕਿਉਂਕਿ ਹੈਗਾ ਉਹ ਵੋਕਲ ਕ੍ਰਿਟਿਕ ਹੈ ਗਵਰਨਮੈਂਟ ਦਾ ਇਹਨਾਂ ਦਾ ਯਾ ਐਕਸ ਇਹਨਾਂ ਦਾ ਪੁਰਾਣਾ ਮਿੱਤਰ ਆ ਜਦੋਂ ਜਦੋਂ ਆਮ ਆਦਮੀ ਪਾਰਟੀ ਦੀ ਸਪੋਰਟ ਕਰਦਾ ਸੀ ਪਾਨਾ ਸਿੱਧੂ ਉਦੋਂ ਪਾਨਾ ਸਿੱਧੂ ਬਹੁਤ ਅੱਛਾ ਸੀ ਉਹਦੀਆਂ ਵੀਡੀਓਜ਼ ਵੀ ਸ਼ੇਅਰ ਹੁੰਦੀਆਂ ਸੀ ਭਗਵੰਤ ਮਾਨ ਉਹਦੇ ਹੱਕ ਚ ਬੋਲਦਾ ਸੀ ਲੇਕਿਨ ਜਦੋਂ ਭਗਮ ਜਦੋਂ ਪਾਨਾ ਸਿੱਧੂ ਜਾਂ ਲੱਖਾ ਸਦਾਣਾ ਜਾਂ ਜਗਦੀਪ ਰੰਧਾਵਾ ਸੱਚੀ ਗੱਲ ਕਰਦੇ ਨੇ ਪੰਜਾਬ ਦੇ ਨਾਲ ਖੜਦੇ ਨੇ ਜਾਂ ਅ ਕਿਸੇ ਵੀ ਗੱਲ ਦਾ ਵਿਰੋਧ ਕਰਦੇ ਨੇ ਫਿਰ ਉਹਨਾਂ ਤੇ ਵੀ ਉਹੀ ਹਮਲਾ ਕੀਤਾ ਗਿਆ ਜੋ ਮੇਰੇ ਤੇ ਹੋਇਆ ਔਰ ਭਾਵੇਂ ਨੂੰ ਮੇਰਾ ਖਿਆਲ ਹੈ ਅਗਰ ਮੈਂ ਗਲਤ ਨਾ ਹੋਵਾਂ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਸ਼ਾਇਦ ਦੂਸਰੀ ਵਾਰੀ ਅਰੈਸਟ ਕੀਤਾ ਜਿਹੜੀ ਕਿ ਸਰਾਸਰ ਗਲਤ ਆ ਆ ਆਈ ਸਟਰੋਂਗਲੀ ਅਪੋਜ਼ ਸੱਚ ਪੋਲਿਟਿਕਸ ਮੈਂ ਆਨ ਕੇ ਇਹੀ ਕਹਾਂ ਕਿ ਭਗਵਾਨ ਤੁਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਫੜਾ ਫੜਾਈ ਦੇ ਵਿੱਚ ਬਦਲਾਖੂਰੀ ਕੱਖ ਨਹੀਂ ਰੱਖਿਆ ਹੋਇਆ ਵਾ ਛੱਡ ਦੇ ਇਸ ਗੱਲ ਨੂੰ ਜੋ ਪੰਜਾਬ ਦੇ ਇਸ਼ੂਜ਼ ਨੇ ਗੈਰ ਬੇਰੋਜ਼ਗਾਰੀ ਹੈ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਜੋ ਗੈਂਗਸਟਰਸ ਦਾ ਕਲਚਰ ਪੈਦਾ ਹੋ ਗਿਆ এডਿਕੇਸ਼ਨ ਤੇ ਹੈਲਥ케ਅਰ ਵਿੱਚ ਇੰਨੇ ਕੰਮ ਕਰਨ ਵਾਲੇ ਨੇ ਸਾਡਾ ਆਬੋ ਹਵਾ ਪਾਣੀ ਧਰਤੀ ਸਭ ਕੁਝ ਗੰਦਲਾ ਹੋ ਰਿਆ ਵਾ ਇੰਨਾ ਕੁਝ ਕਰਨ ਵਾਸਤੇ ਆ ਆ ਜਿਹੜਾ ਏਜੰਡਾ ਹੈਗਾ ਕਿ ਫੜ ਲੋ ਢਾ ਲੋ ਚੱਕ ਲੋ ਠੋਕ ਦਿਓ ਦਿਸ ਮਸਟ ਸਟਾਪ ਲੱਗ ਰਹੀ ਹੈ ਲੱਖਾਂ ਸਰ ਜਿਹੜੀ ਪੰਜਾਬ ਚੋਂ ਕੱਢੀ ਗਈ ਹੈ ਉਹਨੂੰ ਢਾ ਲੋ ਦੀ ਕੋਸ਼ਿਸ਼ ਕੀਤੀ ਹੈ 100% 100% ਇੱਕ ਪਾਸੇ ਲੱਖੇ ਨੇ ਇੱਕ ਪੰਜਾਬ ਦੇ ਹੱਕ ਵਿੱਚ ਯਾਤਰਾ ਕੱਢੀ ਇੱਕ ਪਾਸੇ ਉਹਨੂੰ ਡੀਮੋਟੀਵੇਟ ਕਰਨ ਵਾਸਤੇ ਉਹਦੇ ਜਿਹੜੇ ਸਹਿਯੋਗੀ ਉਹਨਾਂ ਨੂੰ ਜਿਹੜਾ ਝੂਠੇ ਪਰਚਿਆਂ ਵਿੱਚ ਜਿਹੜਾ ਇੰਪਲੀਕੇਟ ਕੀਤਾ ਜਾ ਰਿਹਾ ਦੇਖੋ ਜੇ ਜੋ ਮੇਰੇ ਨਾਲ ਹੋਇਆ ਅਗਰ ਇਹ ਪੈਮਾਨਾ ਹੈ ਕਿਸੇ ਨੂੰ ਅਰੈਸਟ ਕਰਨ ਦਾ ਤੇ ਫਿਰ ਮੇਰੀ ਗੱਲ ਅੱਛੀ ਤਰ੍ਹਾਂ ਯਕੀਨ ਰੱਖਣਾ ਕਿ ਗਵਰਨਮੈਂਟ ਕਿਸੇ ਨੂੰ ਵੀ ਫੜ ਸਕਦੀ ਹੈ ਕਿਸੇ ਨੂੰ ਵੀ ਫੜ ਸਕਦੀ ਹੈ ਕੋਈ ਵੀ ਰਿਕਵਰੀ ਸ਼ੋ ਕਰ ਸਕਦੀ ਹੈ ਪੁਲ ਹੱਥ ਦਾ ਰਹਿਣ ਵਾਲਾ ਬੰਦਾ ਉਹਨਾਂ ਨੇ ਇੱਕ ਐਸਆਈਟੀ ਗਠਿਤ ਕਰਕੇ ਇੱਕ ਫਰਜ਼ੀ ਜਿਹਾ ਕਾਲ ਚਾਰਟ ਕ੍ਰੀਏਟ ਕਰਤਾ ਬਟ ਆਈ ਐਮ ਟੋਲਡ ਲਿਟਰਨ ਜਿਹੜੀ ਮੈਂ ਗੱਲ ਉੱਥੇ ਵੀ ਰੱਖ ਤਾ ਤੁਹਾਡੇ ਜ਼ਰੀਏ ਕਿ ਜਦੋਂ ਇਹ ਗੱਲ ਵੱਡੇ ਬਾਦਲ ਸਾਹਿਬ ਤੱਕ ਪਹੁੰਚੀ ਕਿ ਇਹ ਕੈਂਡੀਪੀਐਸ ਦਾ ਮਾਮਲਾ ਤਾਂ ਉਹਨਾਂ ਨੇ ਕਿਹਾ ਕਿ ਇਹ ਸਰਦਾਰ ਸੁਖਜਿੰਦਰ ਸਿੰਘ ਦਾ ਬੇਟਾ ਵਾ ਅਸੀਂ ਇਦਾਂ ਦੇ ਕਿਸੇ ਵੀ ਗੰਭੀਰ ਇਲਜ਼ਾਮ ਦੇ ਵਿੱਚ ਇਹਨੂੰ ਗਲਤ ਨਹੀਂ ਉਪਸਾਉਣਾ ਗੱਲ ਛੱਡ ਗਈ ਉੱਥੇ ਫਿਰ ਆ ਗਈ 2017 ਚ ਉਧਰ ਕੇਸ ਚੱਲ ਪਿਆ ਉਹਨਾਂ ਦਾ ਅਦਾਲਤ ਫਾਜ਼ਿਲਕਾ ਦੇ ਵਿੱਚ 2017 ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਜਦੋਂ ਰਾਣਾ ਗੁਰਜੀਤ ਦਾ ਖੱਡਾ ਦਾ ਮਸਲਾ ਉੱਠਿਆ ਮੈਂ ਬਹੁਤ ਡਟ ਕੇ ਉਸ ਨੂੰ ਆਪੋਜ਼ ਕੀਤਾ ਜਦੋਂ ਉਹਨੂੰ ਕੈਬਨਿਟ ਚੋਂ ਕੱਢਤਾ ਉਹਨਾਂ ਨੇ ਆਪਣੀ ਸ਼ਕਤੀ ਵਰਤ ਕੇ ਮੈਨੂੰ ਅਦਾਲਤ ਵਿੱਚ ਫਾਜ਼ਿਲਕਾ ਦੀ ਅਦਾਲਤ ਵਿੱਚ ਸਮਨ ਕਰਾ ਲਿਆ ਅੰਡਰ ਸੈਕਸ਼ਨ 319 ਉਸ ਨੂੰ ਲੈ ਕੇ ਮੈਂ ਸੁਪਰੀਮ ਕੋਰਟ ਤੱਕ ਜਦੋਂ ਗਿਆ ਸੁਪਰੀਮ ਕੋਰਟ ਨੇ ਸਮਨਿੰਗ ਮੇਰੀ ਸਟੇ ਕਰ ਦਿੱਤੀ ਦੂਸਰੀ ਸਰਕਾਰ ਦਾ ਹਮਲਾ ਚੱਲਿਆ ਮੈਂ ਏਸੇ ਹੀ ਮਾਮਲੇ ਨੂੰ ਲੈ ਕੇ ਹਾਲਾਂਕਿ ਸੁਪਰੀਮ ਕੋਰਟ ਨੇ ਮੇਰੇ ਸਮਨ ਸਟੇ ਕੀਤੇ ਸੀ ਤੀਸਰਾ ਹਮਲਾ ਮੇਰੇ ਤੇ ਭਾਜਪੀ ਦੀ ਗਵਰਨਮੈਂਟ ਨੇ ਈਡੀ ਦੇ ਰਾਹੀਂ ਕਰਕੇ ਮੇਰੇ ਮੈਨੂੰ ਅਰੈਸਟ ਕੀਤਾ ਇਲੈਕਸ਼ਨ ਚੋਣ ਤੋਂ ਪਹਿਲਾਂ 2022 ਚ ਇਸੇ ਐਫਆਈਆਰ 3rd ਅਟੈਂਪਟ اور ਜਦੋਂ ਮੇਰੀ ਉਹਦੇ ਛਾਇਆ ਵਾਹਿਗੁਰੂ ਦੀ ਕਿਰਪਾ ਨਾਲ ਹਾਈ ਕੋਰਟ ਤੋਂ ਬੇਲ ਹੋ ਗਈ ਤੇ ਹੁਣ ਆ ਜਦੋਂ ਭਗਵੰਤ ਸਿੰਘ ਮਾਨ ਦੇ ਸਰਕਾਰ ਦੇ ਖਿਲਾਫ ਮੈਂ ਪਿਛਲੇ 1 ਡਿਕ ਸਾਲ ਤੋਂ ਜੋ ਇਫੈਕਟਿਵ ਇਸ਼ੂਜ਼ ਉਠਾ ਰਿਆ ਸੀ ਪੰਜਾਬ ਦੇ ਦੇ ਵਾਂਟਿਡ ਟੂ ਗੈਗ ਮਾਈ ਵੌਇਸ ਉਹਨਾਂ ਦਾ ਸਿਗਾ ਕਿ ਕਿਸੇ ਤਰੀਕੇ ਨਾਲ ਦੀ ਆਵਾਜ਼ ਬੰਦ ਕਰਾਓ ਤਿੰਨ ਮੁਕਦਮੇ ਮੇਰੇ ਤੇ ਪਹਿਲਾਂ ਦਰਜ ਕੀਤੇ ਗਏ ਭਲੱਤ ਥਾਣੇ ਦੇ ਵਿੱਚ ਮੇਰੀ ਸਿਸਟਰ ਮੇਰੇ ਔਰਤਾਂ ਨੂੰ ਇਨਵੋਲਵ ਕੀਤਾ ਗਿਆ ਜਦੋਂ ਉਹਨਾਂ ਮੁਕਦਮਿਆਂ 'ਚ ਮੈਨੂੰ ਐਂਟੀਸੀਪੇਟਰੀ ਬੇਲ ਮਿਲਦੀ ਰਹੀ ਕਪੂਰਥਲਾ 'ਚ ਤੇ ਇਹਨਾਂ ਨੂੰ ਐ ਲੱਗਿਆ ਕਿ ਇਹ ਤਾਂ ਇਹਨਾਂ ਮੁਕਦਮਿਆਂ 'ਚ ਸਾਡੇ ਹੱਥ ਨਹੀਂ ਆਉਂਦਾ ਤੇ ਫਿਰ ਉਹਨਾਂ ਨੇ ਇਹੀ ਚੱਕ ਕੇ ਕੇਸ ਚੌਥੀ ਵਾਰ ਮੈਨੂੰ ਇੰਪਲੀਕੇਟ ਕੀਤਾ ਔਰ ਇਸ ਕੇਸ ਵਿੱਚ ਤੁਸੀਂ ਸਭ ਨੇ ਸੁਣ ਲਿਆ ਕਿ ਭਗਵੰਤ ਸਿੰਘ ਮਾਨ ਜਦੋਂ ਮੇਰੇ ਕੁਲੀਕ ਸੀ ਲੀਡਰ ਔਪੋਜੀਸ਼ਨ ਤੇ ਪ੍ਰੈਜ਼ੀਡੈਂਸੀ ਆਮ ਆਦਮੀ ਪਾਰਟੀ ਦਾ 2000 ਜਦੋਂ 17 'ਚ ਉੱਠਦਾ ਮਸਲਾ ਇਹਨੇ ਆਪ ਮੇਰੀ ਮਦਦ ਕੀਤੀ ਹੈ ਇਹਨੇ ਆਪ ਕਿਹਾ ਕਿ ਖੇਰੇ ਬੇਗੁਨਾਮਾਂ ਤੇ ਉਹਨੂੰ ਗਲਤ ਫਸਾਇਆ ਜਾ ਰਿਹਾ ਉਸੀ ਕੇਸ ਵਿੱਚ ਹੁਣ ਮੈਨੂੰ ਕਹਿੰਦਾ ਇਹ ਗੁਨਾਹਗਾਰ ਹੈਗਾ ਸੋ ਇੱਕ ਮਾਮਲੇ ਕਾਲ ਰਿਕਾਰਡ ਨੂੰ ਲੈ ਕੇ ਚਾਰ ਵਾਰ ਮੈਨੂੰ ਇੰਪਲੀਕੇਟ ਕੀਤਾ ਗਿਆ ਔਰ ਜਿਸ ਢੰਗ ਦੇ ਨਾਲ ਮੇਰੇ ਖਿਲਾਫ ਮੇਰੀ ਜ਼ਮਾਨਤ ਹੋਈ ਉਹਨੂੰ ਕੈਨਸਲ ਕਰਾਉਣ ਲਈ ਸੁਪਰੀਮ ਕੋਰਟ ਤੱਕ ਚਲੀ ਗਈ ਸਰਕਾਰ ਜਿਹੜੀ ਕਹਿੰਦੀ ਮੁਖ्तार ਅंसारी ਤੋਂ ਅਸੀਂ ਕੈਪਟਨ ਬਨਿੰਦਰ ਤੋਂ ਜਿਹੜਾ ਪ੍ਰਾਈਵੇਟ ਵਕੀਲ ਖੜੇ ਕੀਤੇ 55 ਲੱਖ ਰੁਪਏ ਰਿਕਵਰ ਕਰਨਾ ਤੇ ਮੇਰੇ ਕੇਸ ਵਿੱਚ ਤਾਂ 5 ਕਰੋੜ ਰੁਪਏ ਖਰਚੇ ਆ ਇਹਨਾਂ ਨੇ ਜਿਹੜੇ ਕਾਉਂਸਲਸ ਇੰਗੇਜ ਕੀਤੇ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚ ਉਹਨਾਂ ਦੀ ਇੱਕ ਇੱਕ ਦਿਨ ਦੀ ਪੇਸ਼ੀ ਦੀ ਫੀਸ 20 ਤੋਂ 25 ਲੱਖ ਰੁਪਿਆ ਵਾ ਤੇ 10-12 ਵਾਰੀ ਉਹ ਪੇਸ਼ ਹੋਏ ਨੇ ਮੇਰੇ ਖਿਲਾਫ ਪਰ ਵਾਹਿਗੁਰੂ ਦੀ ਕਿਰਪਾ ਨਾਲ ਕਿਉਂਕਿ ਮੈਂ ਮੈਂ ਬਿਲਕੁਲ નિર્ਦੋਸ਼ ਤੇ ਸੱਚਾ ਸੀਗਾ ਤੇ ਸੁਪਰੀਮ ਕੋਰਟ ਨੇ ਇਹਨਾਂ ਦੀ ਜਿਹੜੀ ਪਟੀਸ਼ਨ ਸੀ ਉਸ ਨੂੰ ਡਿਸਮਿਸ ਕਰਤਾ ਤੇ ਮੇਰੀ ਬੇਲ ਨੂੰ ਅਪਹੋਲਡ ਕੀਤਾ ਤੇ ਬਲਕਿ ਕਿਹਾ ਆਬਜ਼ਰਵੇਸ਼ਨ ਹੈ ਆਨਰੇਬਲ ਸੁਪਰੀਮ ਕੋਰਟ ਦੇ ਜੱਜ ਸਾਹਿਬ ਦਾ ਕਿ ਮਿਸਟਰ ਖੈਰਾ ਕੁਡ ਨਾਟ ਹੈਵ ਬੀਨ ਇਨਵੈਸਟੀਗੇਟਿਡ ਇਨ ਥਿਸ ਐਫ ਆਰ ਇਨ ਥਿਸ ਐਨ ਡੀ ਪੀ ਐਸ ਕੇਸ ਬਿਕਾਉਜ਼ the honorable supreme court a uh, five member constitutional bench had stayed his summoning so ਉਹਨਾਂ ਦਾ ਕਹਿਣ ਦਾ ਭਾਵ ਸੀਗਾ ਕਿ ਜਦੋਂ ਤੁਹਾਡੀ ਤੁਸੀਂ ਸਮਨਿੰਗ ਚ ਨਹੀਂ ਫੜ ਸਕੇ ਫਿਰ ਤੁਸੀਂ ਦੂਸਰਾ ਰੂਟ ਲੈ ਕੇ ਇਹਨੂੰ ndps dfir ਵਿੱਚ ਇਮਪਲੀਕੇਟ ਕੀਤਾ ਜਿਹੜਾ ਕਿ ਗਲਤ ਹੈਗਾ so ਇਹ ਦਾਸਤਾਨ ਹੈ और चलो जो भी ਹੋਇਆ ਮੈਂ अगर एक अगर ਇਹਨਾਂ ਦੇ ਮਨ ਵਿੱਚ ਇਹ ਹੈਗਾ ਕਿ ਮੈਨੂੰ ਧਮਕਾ ਕੇ ਪਰਚੇ ਕਰਕੇ ਜੇਲ੍ਹ ਚ ਰੱਖ ਕੇ ਕੈਮਰੇ ਲਾ ਕੇ ਮੈਨੂੰ ਮਤਲਬ ਮਾਨਸਿਕ ਤੌਰ ਤੇ ਦੇ ਵਾਂਟਡ ਟੂ ਕਿ ਮੈਨੂੰ ਇਹਨੂੰ ਅਸੀਂ ਤੈਸ਼ ਨੈਸ਼ ਕਰ ਦਈਏ ਇਹ ਗਲਤ ਨੇ ਫਿਰ ਭਗਵਾਨ ਤੇ ਭਗਵਾਨ ਮਾਨ ਹੁਣੀ ਮੇਰੇ ਖਿਆਲ ਮੈਨੂੰ ਅੱਛੀ ਤਰ੍ਹਾਂ ਨਹੀਂ ਜਾਣਦਾ ਚਲੋ ਕੇਜਰੀਵਾਲ ਤਾਂ ਬਾਹਰ ਦਾ ਉਹ ਤਾਂ ਜਾਣਦਾ ਹੀ ਨਹੀਂਗਾ ਆ ਜਿਹੜਾ ਪੰਜਵਾਂ ਪਰਚਾ ਹੋਇਆ ਜਿਹੜਾ ਕਹਿੰਦੇ ਮੈਂ ਗਵਾ ਤੁਮਕਾਏ ਜੀ ਮੈਂ ਤੁਸੀਂ ਹੈਰਾਨ ਹੋਵੋਗੇ ਸਾਰਾ ਮੀਡੀਆ ਖੜੇ ਤੁਸੀਂ ਫਰੀਦਕੋਟ ਦੇ ਯੂਲ ਬੀ ਸਰਪ੍ਰਾਈਜ਼ ਕਿ ਜਿਹੜੀ ਸ਼ਿਕਾਇਤ ਲਈ ਪੁਲਿਸ ਨੇ ਉਸ ਵਿਟਨੈਸ ਦੀ ਘਰ ਵਾਲੀ ਤੋਂ ਉਹ FIR ਬਦਲਾਖੋਰੀ ਚ ਇਨੇ ਡੂੰਗੇ ਖੁੱਬ ਚੁੱਕੇ ਸੀਗੇ ਦੇ ਡਿਡ ਨਾਟ ਰੈਲਾਈਜ਼ ਕਿ ਉਹਦੇ ਕੋਲ ਸ਼ਿਕਾਇਤ ਲੈ ਰਹੇ ਹੈਗੇ ਨੇ 15 ਅਕਤੂਬਰ ਨੂੰ ਤੇ ਇੱਕ ਲੈ ਰਹੇ ਨੇ ਪੁਲਿਸ ਤੇ ਉਹਦੇ ਕੋਲ ਸ਼ਿਕਾਇਤ ਕਰਵਾ ਰਹੇ ਨੇ 22 ਅਕਤੂਬਰ ਨੂੰ ਕਿ ਮੈਂ ਵਿਟਨੈਸ ਨੂੰ ਧਮਕਾਇਆ ਡਰਾਇਆ ਉਹ ਵਿਟਨੈਸ 30 ਅਕਤੂਬਰ ਨੂੰ ਬਣਦਾ ਵਾ ਜਦੋਂ ਮੇਰੇ ਤੇ ਇਲਜ਼ਾਮ ਲਾਇਆ ਜਾ ਰਿਹਾ ਅਰਜ਼ੀਆਂ ਲਏ ਗਿਆ ਜਾ ਰੀਆਂ ਉਹ ਵਿਟਨੈਸ ਹੈ ਹੀ ਨਹੀਂਗਾ ਉਹ ਵਿਟਨੈਸ 15 ਦਿਨ ਬਾਅਦ ਬਣਦਾ ਵਾ ਸੋ ਦੇਰਫੋਰ ਥਿਸ ਆਲਸੋ ਅ ਵੈਰੀ A blatant concocted case.